ਹੋਲੀ ਦਾ ਤਿਉਹਾਰ ਜਿੱਥੇ ਰੰਗਾਂ ਤੇ ਖੁਸ਼ੀਆਂ ਖੇੜਿਆਂ ਦਾ ਤਿਉਹਾਰ ਗਿਣਿਆ ਜਾਂਦਾ ਹੈ, ਉੱਥੇ ਹੋਲੀ ਦੇ ਤਿਉਹਾਰ ਦੇ ਦਿਨ ਹੁੱਲੜਬਾਜ਼ਾਂ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਜਾਂਦੀ ਹੈ, ਜਿਸ ਦੀ ਰੋਕਥਾਮ ਲਈ ਪੁਲਿਸ ਵੱਲੋਂ ਕੜੇ ਕਦਮ ਚੱਕੇ ਜਾਂਦੇ ਹਨ। ਫਾਜ਼ਿਲਕਾ ਦੇ ਸੁੰਦਰ ਨਗਰ ਗਲੀ ਨੰਬਰ ਚਾਰ ਵਿੱਚ ਅਜਿਹਾ ਹੀ ਇੱਕ ਨਜ਼ਾਰਾ ਵੇਖਣ ਨੂੰ ਮਿਲਿਆ, ਜਦ ਘਰ ਦੇ ਬਾਹਰ ਬੱਚੇ ਖੇਡ ਰਹੇ ਸੀ ਅਤੇ ਬੱਚਿਆਂ ਨ- ਵੱਲੋਂ ਰਾਹ ਜਾਂਦਿਆਂ ਤੇ ਰੰਗ ਪਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਅਣਪਛਾਤੇ ਬੰਦਿਆਂ ਨੂੰ ਨਾਲ ਲਿਆ ਕੇ ਕਈ ਘਰਾਂ ਦੀ ਤੋੜ-ਫੋੜ ਕੀਤੀ ਗਈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਕਈ ਘਰਾਂ ਦੇ ਸ਼ੀਸ਼ੇ ਵੀ ਤੋੜੇ ਗਏ ਅਤੇ ਕਈ ਘਰਾਂ ਦੇ ਵਿੱਚ ਵੱਜ ਕੇ ਹੁੱਲੜਬਾਜ਼ੀ ਵੀ ਕੀਤੀ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਵੀ ਉਹ ਕਈ ਘਰਾਂ ਵਿੱਚ ਭੱਜੇ, ਪਰ ਪੰਜਾਹ ਸੱਠ ਬੰਦੇ ਅਣਪਛਾਤੇ ਆਏ ਅਤੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ ਤਾਂ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਹੇ ਹਨ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਅੱਗੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਕੀ ਨਾਂ ਤੁਹਾਡਾ?
ਗੌਰਵ ਕੁਮਾਰ ਜੀ।
ਗੌਰਵ ਕੁਮਾਰ ਜੀ, ਕਿਹੜੇ ਮਹੱਲੇ ਰੌਲਾ ਪਿਆ ਹੈ? ਕਿੰਨੇ ਨੰਬਰ ਗਲੀ ਹੈ, ਕਿਹੜਾ ਮਹੱਲਾ ਹੈ?
ਇਹ ਸੁੰਦਰ ਨਗਰ ਗਲੀ ਨੰਬਰ ਚਾਰ ਜੀ।
ਕੀ ਮੈਟਰ ਹੋਇਆ? ਪੁਲਿਸ ਵੀ ਆਈ ਸੀ।
ਇਹ ਮਾਰਜਨ ਆਈ ਸਵੇਰੇ, ਉਹ ਦੋ ਚਾਰ ਮੁੰਡੇ ਟੱਪੇ ਸੀ ਜੀ, ਉਹਨਾਂ ਤੋਂ ਕਾਕੂ ਤੋਂ ਪਾਣੀ ਪੈ ਗਿਆ ਸੀ ਜੀ। ਹੋਲੀ ਉਹ ਵੀ ਖੇਡਦੇ ਪਈ, ਬੱਚੇ ਵੀ ਬਾਹਰ ਖੇਡਦੇ ਪਈ, ਉਹ ਪਾਣੀ ਪਿਆ, ਉਹਨਾਂ ਨੇ ਗਾਲੀ ਗਲੋਚ ਸ਼ੁਰੂ ਕਰਤੀ ਤੇ ਉਹਨਾਂ ਨੂੰ ਇਹੀ ਰੋਕਿਆ ਗਿਆ ਸੀ ਵੀ ਬੱਚੇ ਨੇ, ਬੱਚਿਆਂ ਦੇ ਗਾਲੀ ਗਲੋਚ ਨਾ ਕਰੋ ਜੀ। ਉਹ ਉਦੋਂ ਤਾਂ ਗਏ ਚਲੇ ਜੀ ਵਾਰਨਿੰਗ ਹੀ ਦੇ ਕੇ। ਹੁਣ ਅੱਧੇ ਘੰਟੇ ਬਾਅਦ ਆਏ, ਹੁਣ ਸੱਠ ਸੱਤਰ ਜਣੇ ਹੈਗੇ ਸੀ ਉਹ, ਪੱਚੀ ਤੀਹ ਬਾਈਕ 'ਚ ਉਹਨਾਂ ਕੋਲ ਹਰ ਬੰਦੇ ਦੇ ਕੋਈ ਡਬਲ ਸੀ, ਕੋਈ ਟ੍ਰਿਪਲ ਸੀ, ਹਰ ਬੰਦੇ ਦੇ ਹੱਥ 'ਚ ਵਾਈਪਨ ਹੈਗਾ ਸੀ ਜੀ, ਸਾਰਿਆਂ ਕੋਲ ਕਾਪੇ ਲਗਭਗ ਹੈਗੇ ਸੀ। ਉਹ ਆ ਕੇ ਸਾਰਿਆਂ ਦੇ ਉਹਨਾਂ ਨੇ ਬੇਧੜਕ ਮਾਰਨੀਆਂ ਸ਼ੁਰੂ ਕਰਤੀਆਂ। ਚਾਰ ਪੰਜ ਘਰਾਂ ਦੇ ਵਿੱਚ ਵੜੇ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਇੱਕ ਕਜ਼ਨ ਬਾਹਰ ਰਹਿ ਗਿਆ ਸੀ ਦੀਪੂ ਜਾਮ, ਇਹਦੇ ਕਾਪੇ ਵੱਜੇ ਨੇ ਜੀ।
ਇਹ ਮੈਂ ਉਹਦਾ ਭੱਜਣ ਵਾਸਤੇ।
ਅੱਛਾ, ਬੰਦੇ ਪਛਾਣ ਆਏ ਤੁਹਾਨੂੰ?
ਬੰਦੇ ਦੋ ਜਣੇ ਪਛਾਣ ਹੈਗੇ ਨੇ ਜੀ, ਬਾਕੀ ਤਾਂ ਅਨਨੋਨ ਹੀ ਸੀ ਸਾਰੇ ਉਹਨਾਂ ਨਾਲ।
ਪੁਲਿਸ ਆਈ ਸੀ?
ਪੁਲਿਸ ਆਈ ਸੀ ਜੀ।
ਕੀ ਕਹਿ ਗਏ ਨੇ?
ਪੁਲਿਸ ਇਹ ਕਹਿ ਕਿ ਉੱਥੇ ਆਓ, ਰਿਟਰਨ ਇਹ ਦਰਖਾਸਤ ਦੇ ਦਿਓ, ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਜੀ ਇਹਨਾਂ ਦੇ ਬਣਦੀ ਅਹ ਨਕੇਲ ਕੱਸੀ ਜਾਵੇ ਜੀ। ਇਹ ਤਾਂ ਗੁੰਡਾਗਰਦੀ ਹੈ ਜੇ ਬੱਚੇ ਉਹਨਾਂ ਦੇ ਘਰ ਦੇ ਬਾਹਰ ਵੀ ਨਹੀਂ ਹੋਲੀ ਖੇਡ ਸਕਦੇ ਤਾਂ ਹੋਰ ਕਿੱਥੇ ਖੇਲਣਗੇ ਜੀ?
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਦੀਪਕ ਕੁਮਾਰ ਜੀ।
ਕੀ ਕੀ ਗੱਲ ਹੋਈ ਤੁਹਾਡੇ ਨਾਲ?
ਬਸ ਗੱਲ ਤਾਂ ਇਹ ਸੀਗੀ, ਬਸ ਬੱਚੇ ਬਾਹਰ ਖੇਡਦੇ ਪਏ ਸੀ ਹੋਲੀ, ਅਸੀਂ ਬਾਹਰ ਹੀ ਖੜੇ ਸੀ। ਦੋ ਤਿੰਨ ਜਣੇ ਮੁੰਡੇ ਲੰਘੇ ਨੇ ਮੋਟਰਸਾਈਕਲਾਂ ਤੇ, ਤੇ ਉਹਦੇ ਕੋਲ ਕਾਪਾ ਵੀ ਹੈਗਾ ਸੀ। ਪਹਿਲਾਂ ਨਹੀਂ ਸਾਨੂੰ ਪਤਾ ਸੀ ਉਹਦੇ ਕੋਲ ਕਾਪਾ ਹੈਗਾ, ਤੇ ਕਿਧਰੇ ਬੱਚੇ ਕੋਲੋਂ ਪਾਣੀ ਪੈ ਗਿਆ ਹੋਣਾ, ਉਹਦੇ ਰੰਗ ਲੱਗਿਆ ਹੋਇਆ ਸੀ। ਉਹ ਪਾਉਂਦਾ ਵਿਚਾਰਾ ਬੱਚਾ ਕਿਧਰੇ ਹੋਰ ਪਿਆ ਸੀਗਾ, ਪਿਚਕਾਰੀ ਦਾ ਮੂੰਹ ਉਹਦੇ ਵਾਲੀ ਸਾਈਡ ਹੋ ਗਿਆ ਤੇ ਉਹਨੇ ਅੱਗੋਂ ਦੀ ਕਿਤੇ ਗਾਲ ਗੁਲ ਕੱਢੀ ਬੱਚੇ ਨੂੰ। ਤੇ ਅਸੀਂ ਉਹਨੂੰ ਇਹ ਕਿਹਾ ਸੀਗਾ, ਚੱਲ ਗਾਲਾਂ ਨਾ ਕੱਢ ਬੱਚੇ, ਉਹ ਗਲਤੀ ਨਾਲ ਪੈ ਗਿਆ, ਕੋਈ ਗੱਲ ਨਹੀਂ। ਤੇ ਅੱਗੋਂ ਕਹਿੰਦਾ ਸੀਗਾ, ਇਹ ਤਾਂ ਤੁਹਾਡੀ ਬਦਮਾਸ਼ੀ ਅਸੀਂ ਕੱਢਾਂਗੇ, ਤੁਸੀਂ ਗਲੀ 'ਚ ਗੰਦ ਪਾਇਆ, ਲੰਘਦੇ ਟੱਪਦੇ ਤੇ ਪਾਣੀ ਪਾਉਂਦੇ ਹੋ। ਤੇ ਕਹਿੰਦੇ ਪੰਜ ਦਸ ਮਿੰਟ ਬਾਅਦ ਅਸੀਂ ਆਉਂਦੇ ਪਏ ਹਾਂ, ਤੁਹਾਨੂੰ ਦੱਸ ਦਿੰਦੇ ਹਾਂ। ਫਿਰ ਇਹ ਚਾਲੀ ਪੰਜਾਹ ਜਣੇ ਆਏ ਨੇ ਜੀ ਤੇ ਕਾਪੇ ਕੁੱਪੇ ਲੈ ਕੇ, ਤੇ ਇਹਨਾਂ ਨੇ ਕੋਈ ਵੇਖਿਆ ਨਹੀਂ, ਕੀਤਾ ਨਹੀਂ, ਪੰਜ ਛੇ ਘਰਾਂ ਤੇ ਇਹਨਾਂ ਨੇ ਅਟੈਕ ਕਰਨਾ ਸ਼ੁਰੂ ਕਰਤਾ ਤੇ ਕਾਪੇ ਲੈ ਕੇ ਮੇਰੇ ਮਗਰ ਪੈ ਗਏ। ਤੇ ਕੁਝ ਮੈਂ ਗਲੀ ਦੇ ਵਿੱਚ ਬਾਹਰ ਹੀ ਖੜਾ ਸੀਗਾ ਤੇ ਦੋ ਜਣੇ ਤਾਂ ਮੇਰੇ ਪਛਾਣ ਵਿੱਚ ਹੈਗੇ ਨੇ ਜੇ ਬਾਈ ਫੇਸ ਵੇਖਾਂ ਤਾਂ ਠੀਕ ਹੈ, ਬਾਕੀ ਅਣਪਛਾਤੇ ਸੀਗੇ। ਤੇ ਮੈਂ ਦੋ ਤਿੰਨ ਘਰਾਂ 'ਚ ਗਿਆ, ਮੈਂ ਬਾਹਰ ਸੀਗਾ, ਇਹ ਮੇਰੇ ਮਗਰ ਲਏ ਨੇ। ਮੈਂ ਦੋ ਤਿੰਨ ਘਰਾਂ 'ਚ ਗਿਆ ਤੇ ਮੇਰੇ ਮਗਰ ਲੈ ਗਏ, ਕਾਪੇ ਲੈ ਗਏ। ਮੇਰੇ ਦੋ ਤਿੰਨ ਕਾਪੇ ਇਹਨਾਂ ਨੇ ਮਾਰੇ ਨੇ, ਦੋ ਬਾਂਹ ਤੇ ਮਾਰੇ, ਇੱਕ ਪਿੱਛੇ ਮਾਰਿਆ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।